ਬਲਾਕ ਸੰਮਤੀ ਅਤੇ ਜ਼ਿਲ੍ਹਾ ਪ੍ਰੀਸ਼ਦ ਚੋਣਾਂ ਨੂੰ ਲੈ ਕੇ ਪੰਜਾਬ ਪੁਲਿਸ ਬੜੀ ਚੌਕਸ ਹੈ। ਇਸ ਬਾਰੇ ਆਓ ਆਪਾਂ ਗੱਲਬਾਤ ਕਰਾਂਗੇ ਬਠਿੰਡਾ ਦੀ ਐਸਐਸਪੀ ਅਮਨੀਤ ਕੌਡਲ ਜੀ ਨਾਲ। ਉਹਨਾਂ ਨੇ ਵੀ ਸਾਨੂੰ ਜਾਣਕਾਰੀ ਦਿੰਦੇ ਦੱਸਿਆ ਕਿ ਅ, ਬਠਿੰਡਾ ਪੁਲਿਸ ਵੱਲੋਂ ਵੋਟਾਂ ਦੇ ਕਾਰਨ ਫਲੈਗ ਮਾਰਚ ਕੱਢੇ ਜਾ ਰਹੇ ਹੈ, ਆਉਣ ਜਾਣ ਵਾਲੇ ਵਹੀਕਲਾਂ ਦੀ ਤਲਾਸ਼ੀ ਲਈ ਜਾ ਰਹੀ ਹੈ, ਕ੍ਰਿਮੀਨਲ ਜਿਹੜੇ ਵਿਅਕਤੀ ਹੈ ਉਹਨਾਂ ਦੀ ਵੀ ਨਜ਼ਰ ਰੱਖੀ ਜਾ ਰਹੀ ਹੈ। ਤਾਂ ਇਸ ਤੋਂ ਇਲਾਵਾ ਉਹਨਾਂ ਨੇ ਦੱਸਿਆ ਕਿ ਅਠਾਰਾਂ ਸੌ ਪੁਲਿਸ ਕਰਮਚਾਰੀ ਜਿਹੜੇ ਬੂਥਾਂ ਤੇ ਤੈਨਾਤ ਕੀਤੇ ਜਾਣਗੇ। ਵੀਡੀਓ ਤੇ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਰਹੇ ਹੋ, ਭਾਰੀ ਮਾਤਰਾ ਦੇ ਵਿੱਚ ਪੁਲਿਸ ਚੈਕਿੰਗ ਕਰ ਰਹੀ ਹੈ। ਆਓ ਆਪਾਂ ਜਿਹੜੀ ਹੋਰ ਜਾਣਕਾਰੀ ਪ੍ਰਾਪਤ ਕਰਦੇ ਹਾਂ ਬਠਿੰਡਾ ਦੇ ਐਸਐਸਪੀ ਅਮਨੀਤ ਕੋਡਲ ਜੀ ਤੋਂ।
ਬਲਾਕ ਸੰਮਤੀ ਤੇ ਅ, ਜਿਹੜੀ ਜ਼ਿਲ੍ਹਾ ਪ੍ਰੀਸ਼ਦ ਚੋਣਾਂ ਨੂੰ ਲੈ ਕੇ।
ਅ, ਜਿਹੜੇ ਜੀ ਜ਼ਿਲ੍ਹਾ ਪ੍ਰੀਸ਼ਦ ਔਰ ਬਲਾਕ ਸਮਿਤੀ ਦੇ ਇਲੈਕਸ਼ਨਸ ਹੈ ਚੌਦਾਂ ਦਸੰਬਰ ਨੂੰ, ਉਹਦੇ ਲਈ ਬਠਿੰਡਾ ਪੁਲਿਸ ਦੇ ਪੂਰੇ ਪੁਖਤਾ ਇੰਤਜ਼ਾਮ ਕੀਤੇ ਗਏ ਹੈ। ਜ- ਸਾਡੀ as per requirement security norms ਦੇ ਤਹਿਤ ਅਸੀਂ ਸਾਰੀ ਡਿਪਲੋਇਮੈਂਟ ਕੀਤੀ ਹੈ। ਬਠਿੰਡਾ ਪੁਲਿਸ ਵੱਲੋਂ ਅਠਾਰਾਂ ਸੌ ਪੁਲਿਸ ਮੁਲਾਜ਼ਮਾਂ ਨੂੰ ਇਸ ਡਿਊਟੀ ਤੇ ਤੈਨਾਤ ਕੀਤਾ ਜਾ ਰਿਹਾ ਹੈ, ਜਿਹਦੇ 'ਚ ਸਾਡੇ ਤਿੰਨ ਐਸਪੀਜ਼ ਨੂੰ ਸੁਪਰਵਿਜ਼ਨ ਦਿੱਤੀ ਹੈ, ਉਹਨਾਂ ਦੇ ਨਾਲ ਤੇਰਾਂ ਡੀਐਸਪੀਜ਼ ਨੂੰ, ਔਰ ਜਿਹੜੇ ਸਾਡੇ ਜ਼ਿਲ੍ਹੇ ਦੇ ਸੱਠ ਹਾਈਪਰ ਸੈਂਸਿਟਿਵ ਬੂਥਸ ਔਰ ਇੱਕ ਸੌ ਪਚਾਨਵੇਂ ਸੈਂਸਿਟਿਵ ਬੂਥਸ ਹੈ, ਉਹਨਾਂ ਤੇ ਅਸੀਂ ਐਕਸਟਰਾ ਨਿਗਾਹ ਰੱਖਾਂਗੇ। ਅਸੀਂ ਆਪਣੇ ਜ਼ਿਲ੍ਹੇ 'ਚ ਛੱਬੀ ਪੈਟਰੋਲਿੰਗ ਪਾਰਟੀਆਂ ਤੈਨਾਤ ਕਰ ਰਹੇ ਤੇ ਮੈਂ ਔਰ ਮੇਰੇ ਐਸਪੀ ਸਾਰੇ ਅਸੀਂ ਰਾਊਂਡ ਤੇ ਰਵਾਂਗੇ। ਕੱਲ ਅਸੀਂ ਆਪਣੀ ਟੀਮਾਂ ਡਿਸਪੈਚ ਪੂਰਾ ਬਰੀਫ ਕਰਕੇ ਕਰਾਂਗੇ ਕਿ ਮਾਨਯੋਗ ਸਟੇਟ ਇਲੈਕਸ਼ਨ ਕਮਿਸ਼ਨ ਦੀ ਹਦਾਇਤਾਂ ਨੂੰ ਪੂਰਾ ਇਨ ਬਿਨ ਉਹਦੀ ਪਾਲਣਾ ਕਰਨੀ ਹੈ। ਔਰ ਸਾਰੇ ਵੋਟਰਸ ਨੂੰ ਮੈਂ ਅਪੀਲ ਕਰਨਾ ਚਾਹਾਂਗੀ ਕਿ ਤੁਸੀਂ ਅ, ਜ਼ਰੂਰ ਇਹਨਾਂ ਵੋਟਾਂ ਬਾਹਰ ਆ ਕੇ ਆਪਣੀ ਵੋਟ, ਕੀਮਤੀ ਵੋਟ ਪਾਓ, because it is your right as well as duty.
ਪਰ ਸੈਂਸਿਟਿਵ ਏਰੀਆ ਕਿਹੜੇ ਕਿਹੜੇ, ਕਿੰਨੇ ਲੋਕ ਬੂਥ ਹੈ?
ਜੀ, ਅ, ਇੱਥੇ ਚਾਰ ਰੈਵਨਿਊ ਡਿਵੀਜ਼ਨਸ ਹੈਗੀ, ਉਹਨਾਂ 'ਚ ਵੱਖ-ਵੱਖ ਏਰੀਆ ਕੋਈ ਪੁਰਾਣੀ ਹਿਸਟਰੀ ਜਾਂ ਕੋਈ ਕਰੰਟ ਕੰਡੀਸ਼ਨਸ ਕਰਕੇ ਡਿਸਾਈਡ ਕੀਤਾ ਜਾਂਦਾ ਹੈ। ਉਹ ਮਤਲਬ ਕਾਫੀ ਲੰਬੀ ਲਿਸਟ ਹੈ, ਬਟ ਅਸੀਂ ਉੱਥੇ ਪਿਛਲੇ ਦੋ ਦਿਨਾਂ ਤੋਂ ਹੀ ਫਲੈਗ ਮਾਰਚਸ ਕਰ ਰਹੇ ਹਾਂ, ਪੈਟਰੋਲਿੰਗ ਕਰ ਰਹੇ ਹਾਂ। ਅੱਜ ਵੀ ਸਾਡੇ ਅਫਸਰ ਵੱਖ-ਵੱਖ ਸੈਂਸਿਟਿਵ ਬੂਥਸ ਤੇ ਆਪ ਜਾ ਕੇ ਚੈਕਿੰਗ ਕਰ ਰਹੇ। ਸੋ ਮੈਂ ਕੋਈ ਪਿਨ ਪੁਆਇੰਟ ਨਹੀਂ ਕਰਨਾ ਚਾਹਾਂਗੀ, ਪਰ ਜੋ ਹੈ ਉਹਦੇ 'ਚ ਅਸੀਂ ਐਜ਼ ਪਰ ਨੋਰਮਸ ਡਿਪਲੋਇਮੈਂਟ ਕਰ ਰਹੇ ਹਾਂ।
ਮੈਡਮ, ਇੰਟਰਸਟੇਟ ਵੀ ਨਾਕਾਬੰਦੀ ਲੱਗੀ ਕੋਈ?
ਇੰਟਰਸਟੇਟ ਜੀ ਸਾਡੇ ਸਰਾਊਂਡਿੰਗ ਜਿਹੜੇ ਐਡਜੋਇਨਿੰਗ ਸਟੇਟਸ, ਹਰਿਆਣਾ ਦੇ ਜਿਹੜੇ ਸਿਰਸਾ ਔਰ ਡੱਬਵਾਲੀ ਹੈ, ਉਹਨਾਂ ਦੇ ਜ਼ਿਲ੍ਹਿਆਂ ਵੱਲੋਂ ਅ, ਨਾਕਾਬੰਦੀ ਕੀਤੀ ਜਾ ਰਹੀ ਹੈ।